ਵੀ ਜਿਹੜੀ ਆਪਣੀ ਇਹ ਕੋਠੀ ਹੈ ਜੀ, ਨੀਚੇ ਤੇ ਉੱਪਰੋਂ, ਅੰਦਰੋਂ ਅੰਦਰੋਂ ਇਹ ਕਿੰਨੇ ਸਕੁਅਰ ਫੁੱਟ ਬਣਦੀ ਹੈ ਜੀ?
ਹਾਂ ਬਾਈ। ਠੀਕ ਹੈ ਬਾਈ। ਉੱਪਰ ਨੀਚੇ ਹੈਗਾ ਬਾਈ ਆਪਣਾ ਘੱਟੋ ਘੱਟ 2150 ਸਕੁਅਰ ਫੁੱਟ।
ਜਿਹੜੇ ਸ਼ਰਮਾ ਆਰਕੀਟੈਕਟ ਤੋਂ ਤੁਸੀਂ ਨਕਸ਼ਾ ਕਰਵਾਇਆਗਾ, ਜਿੰਨਾ ਤੁਸੀਂ ਆਪਦਾ ਬਜਟ ਦੱਸਿਆ ਸੀਗਾ ਉਦੋਂ ਤੁਹਾਡਾ 2 ਲੱਖ ਦਾ ਫਾਇਦਾ ਹੀ ਕੀਤਾ।
ਹਾਂ ਬਾਈ ਜੀ। ਹਾਂ, ਫਾਇਦਾ ਕਰਾਈ ਦੇਣਾ ਜੀ।
ਠੀਕ ਹੈ ਜੀ।
ਹਾਂ ਜੀ।
ਤੇ ਸੀਮੈਂਟ ਵੀਰੇ ਕਿਹੜੀ ਕੰਪਨੀ ਦਾ ਵਰਤਿਆ ਜੀ?
ਸੀਮੈਂਟ ਵੀਰੇ ਆਪਾਂ ਵਰਤੇਗਾ ਅਲਟਰਾਟੈਕ ਦਾ ਵੀਰੇ।
ਅਲਟਰਾਟੈਕ ਦਾ।
ਹਾਂ ਵੀਰੇ।
ਤੇ ਵੀਰੇ ਕਿੰਨੀ ਕੁ ਸੀਮੈਂਟ ਦੀਆਂ ਬੋਰੀਆਂ ਲੱਗ ਚੁੱਕੀਆਂ ਨੇ ਜੀ?
ਆਪਣੇ
ਆਪਣੇ ਦਰਸ਼ਕ ਵੀਰਾਂ ਨੂੰ ਥੋੜਾ ਜਿਹਾ ਕਲੀਅਰ ਕਰ ਦਈਏ ਵੀ ਇਸ ਕੋਠੀ ਦੇ ਉੱਤੇ ਕੁੱਲ ਹੁਣ ਤੱਕ ਕਿੰਨੇ ਰੁਪਈਆਂ ਦਾ ਖਰਚਾ ਆਏਗਾ?
ਅੱਛਾ ਬਾਈ। ਹਾਂ ਬਾਈ ਜੀ।
ਬਈ ਲੋਕਾਂ ਨੇ ਯਕੀਨ ਨਹੀਂ ਕਰਨਾ, ਕਹਿਣਗੇ ਵੀਡੀਓ ਚਲਾਉਣ ਦੇ ਮਾਰੇ ਝੂਠ ਮਾਰੀ ਜਾਂਦੇ ਆ।
ਨਹੀਂ ਵੀਰੇ, ਆਪਣਾ ਕੁੱਲ ਆਪਣੀ ਇੱਕ ਇੱਕ ਚੀਜ਼ ਲਿਖੀ ਹੋਈ ਹੈਗੀ।
ਆਹ ਦੇਖੋ ਦੋਸਤੋ, ਜਿਹੜੀ ਇਹ ਆਪਣੀ ਕੋਠੀ ਹੈ ਜੀ, ਇਹ ਵੀਰੇ ਤੁਸੀਂ ਦਿਹਾੜੀ ਤੇ ਕੰਮ ਕਰਾਇਆ ਹੈਗਾ ਜਾਂ ਠੇਕੇ ਤੇ ਕਰਾਇਆ ਜੀ?
ਤੁਹਾਨੂੰ ਦਿਖਾ। ਠੀਕ ਹੈ ਬਾਈ।
ਤੇ ਮੇਨ ਐਂਟਰੀ ਦੇ ਵਿੱਚ ਵੀਰੇ ਜਿਵੇਂ ਆ ਚਗਾਠਾਂ ਲੱਗੀਆਂ ਹੋਈਆਂ ਨੇ ਜੀ, ਇਹ ਬਾਈ ਫਿਰ ਕਿੰਨੇ ਕੁ ਰੁਪਈਆਂ ਦੀਆਂ ਆ ਗਈਆਂ ਸੀਗੀਆਂ?
ਇਹ ਵੀਰੇ ਹੈਗੇ ਸੀ ਉੱਪਰ।
ਆਪਣੇ ਦਰਸ਼ਕ ਵੀਰਾਂ ਨੂੰ ਦੱਸੋ ਵੀ ਇਸ ਕੋਠੀ ਦੇ ਵਿੱਚ ਆਪਣੀਆਂ ਇੱਟ ਕਿੰਨੇ ਕੁ ਲੱਗ ਜੀ ਟੋਟਲ? ਤੁਸੀਂ ਖਰਚੇ ਦੀ ਬਚਤ ਕੀਤੀ ਹੈਗੀ ਹਨਾ ਬਾਈ, ਉਹ ਥੋੜਾ ਜਿਹਾ ਆਪਣੇ ਦਰਸ਼ਕ ਵੀਰਾਂ ਨੂੰ ਦੱਸ ਸਕਦੇ ਹੋ ਵੀ ਆਪਾਂ ਨੇ ਕਿੱਥੋਂ ਪੈਸੇ ਸੇਵ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ?
ਹਾਂ ਬਾਈ ਜੀ।
ਆ ਜਿਹੜਾ ਤੁਸੀਂ ਡਿਜ਼ਾਈਨ ਦਿੱਤਾਗਾ ਜਾਂ ਆਹ ਟਾਇਲ ਵਗੈਰਾ, ਇਹ ਫਿਰ ਸ਼ਰਮਾ ਆਰਕੀਟੈਕਟ।